ਲੋ ਜੀ ਰਾਮਪੁਰਾ ਹਲਕੇ ਵਾਲਿਓ, ਹੁਣ ਹੋ ਜਾਓ ਫਿਰ ਤਿਆਰ। ਮੈਦਾਨ ਦੇ ਵਿੱਚ ਦੁਬਾਰਾ ਫੇਰ ਉਹੀ ਪੁਰਾਣੇ ਖੁੰਡ ਆ ਜਿਹੜੇ ਰਾਮਪੁਰਾ ਹਲਕੇ ਦੇ ਵਿੱਚ ਆ ਚੁੱਕੇ ਨੇ। ਵੱਡੀ ਖਬਰ ਤੁਹਾਨੂੰ ਦੱਸ ਦਈਏ, ਵੈਸੇ ਤਾਂ ਸੋਸ਼ਲ ਮੀਡੀਆ ਤੇ ਨਾਲ ਦੀ ਨਾਲ ਚੀਜ਼ਾਂ ਇਹ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਸਰਦਾਰ ਸਿਕੰਦਰ ਸਿੰਘ ਮਲੂਕਾ ਜੀ ਨੇ ਮੁੜ ਵਾਪਸੀ ਹੈ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਦੁਬਾਰਾ ਉਹ ਆ ਚੁੱਕੇ ਨੇ। ਸੁਖਬੀਰ ਸਿੰਘ ਬਾਦਲ ਨੇ ਸਰੋਪਾ ਪਾ ਕੇ ਦੁਬਾਰਾ ਫਿਰ ਜਿਹੜਾ ਐ ਚੋਟੀ ਦਾ ਲਾ ਲਓ ਖਿਡਾਰੀ ਸੀ, ਜਾਫੀ ਵੀ ਲਾ ਲਓ, ਰੇਡਰ ਵੀ ਲਾ ਲਓ, ਤੇ ਐ ਜਾਣ ਨਹੀਂ ਦਿੰਦਾ ਸੀ ਜਿਹੜਾ ਕਿਸੇ ਨੂੰ ਜਲਦੀ ਜਲਦੀ, ਤੇ ਉਹ ਹੁਣ ਵਾਪਸ ਆ ਚੁੱਕਿਆ ਸਿਕੰਦਰ ਸਿੰਘ ਮਲੂਕਾ, ਜਿਨ੍ਹਾਂ ਦੀ ਕਾਰਜਕਾਰੀ ਹੈ ਜਿਹੜੀ ਉਹ ਬਹੁਤ ਵਧੀਆ ਰਹੀ ਹੈ। ਰਾਮਪੁਰੇ ਦੇ ਲੋਕ ਦੁਬਾਰਾ ਦੇਖਣ ਦੇ ਇੱਛੁਕ ਨੇ। ਦੁਬਾਰਾ ਸਰਦਾਰ ਸਿਕੰਦਰ ਸਿੰਘ ਮਲੂਕਾ ਨੂੰ ਰਾਮਪੁਰਾ ਹਲਕਾ ਜਿਹੜਾ ਸਮਾਉਣਾ, ਮਤਲਬ ਕਿ ਇੱਕ ਤਰ੍ਹਾਂ ਦਾ ਦੁਬਾਰਾ ਦੇਣਾ ਚਾਹੁੰਦੇ ਨੇ। ਔਰ ਦੂਜੇ ਪਾਸੇ ਗੱਲ ਕਰੀਏ ਇੱਕ ਖੁੰਡ ਦੀ ਹੋਰ, ਉਹ ਹੈਗੇ ਨੇ ਗੁਰਪ੍ਰੀਤ ਸਿੰਘ ਕਾਂਗੜ। ਮਤਲਬ ਉਹ ਵੀ ਪੁਰਾਣੇ ਖੁੰਡ ਨੇ ਤੇ ਉਹਨਾਂ ਦਾ ਵੀ ਬਹੁਤ ਨਾਮ ਹੈ ਤੇ ਉਹਨਾਂ ਦੇ ਲਈ ਵੀ ਪੂਰੀ ਤਿਆਰੀ ਚੱਲ ਰਹੀ ਹੈ। ਉਹਨਾਂ ਨੂੰ ਵੀ ਰਾਮਪੁਰੇ ਦੇ ਲੋਕ ਚਾਹੁੰਦੇ ਨੇ ਗੁਰਪ੍ਰੀਤ ਸਿੰਘ ਕਾਂਗੜ ਨੂੰ, ਚਾਹੇ ਅੰਦਰਲੇ ਫਾਟਕਾਂ ਜਿਹੜਾ ਮਤਲਬ ਪੁਲ ਬਣਾਇਆ ਹੋਇਆ, ਫੈਕਟਰੀ ਰੋਡ ਵਾਲੇ ਜਿੰਨੀਆਂ ਦੁਕਾਨਾਂ ਨੇ, ਮਤਲਬ ਉਹ ਦੁਕਾਨਦਾਰਾਂ ਦਾ ਜਿਹੜਾ ਗੁੱਸਾ ਹੈਗਾ ਗੁਰਪ੍ਰੀਤ ਸਿੰਘ ਕਾਂਗੜ ਦੇ ਨਾਲ ਕਿ ਮਾਰਕੀਟ ਖਤਮ ਕਰਤੀ, ਉਹਨਾਂ ਦਾ ਸਿਰਫ ਗੁੱਸਾ ਹੈ। ਇਸ ਤੋਂ ਇਲਾਵਾ ਹੋਰ ਜਿਹੜੇ ਆਸੇ-ਪਾਸੇ ਲੋਕ ਨੇ, ਜਿਹੜੇ ਪੁਰਾਣੇ ਵਰਕਰ ਨੇ ਕਾਂਗਰਸ ਦੇ, ਤੇ ਹੁਣ ਵੀ ਕਾਂਗਰਸ ਨੂੰ ਬਹੁਤ ਲੋਕ ਆ ਜਿਹੜੇ ਉਹ ਚਾਹੁੰਦੇ ਨੇ ਕਿ ਹਲਕਾ ਦੇ ਵਿੱਚ ਦੁਬਾਰਾ ਫਿਰ ਗੁਰਪ੍ਰੀਤ ਸਿੰਘ ਕਾਂਗੜ ਨੂੰ ਲਿਆਈਏ, ਕਿ ਗੁਰਪ੍ਰੀਤ ਸਿੰਘ ਕਾਂਗੜ ਨੂੰ ਹੀ ਦੁਬਾਰਾ ਜਿਤਾਈਏ। ਇਹ ਦੋਨਾਂ ਦੀ ਮਤਲਬ ਕਾਂਗੜ ਸਾਹਿਬ ਤੇ ਮਲੂਕਾ ਸਾਹਿਬ ਦੀ ਪੂਰੀ ਧੌਸ ਆ ਜਿਹੜੀ, ਤੇ ਉਹ ਪੂਰੀ ਮਤਲਬ ਚਰਚਾ ਦੇ ਵਿੱਚ ਨੇ ਦੋਨੇ ਕਿ ਰਾਮਪੁਰਾ ਹਲਕਾ ਦੇ ਵਿੱਚ ਦੁਬਾਰਾ ਆਉਣੇ ਚਾਹੀਦੇ ਨੇ। ਤੀਜੇ ਲਾ ਲਓ ਤੁਸੀਂ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ 3 ਸਾਲਾਂ ਤੋਂ ਬਣ ਚੁੱਕੀ ਹੈ, ਕਿ 3 ਸਾਲਾਂ ਤੋਂ ਜਿਹੜੇ ਆਪਦੇ ਨਜ਼ਾਰੇ ਆ ਜਿਹੜੇ ਆਮ ਆਦਮੀ ਪਾਰਟੀ ਦੇ ਲੈ ਰਹੇ ਨੇ ਕਿ ਦੁਬਾਰਾ ਕਿਹੜਾ ਲੋਕਾਂ ਨੇ ਆਪਣਾ ਨੂੰ ਚਾਂਸ ਦੇਣਾ, ਉਹ ਇਹਨਾਂ ਨੂੰ ਹੁਣ ਕਲੀਅਰ ਹੋ ਚੁੱਕਿਆ ਬਿਲਕੁਲ ਕਿ ਸਾਨੂੰ ਦੁਬਾਰਾ ਪੰਜਾਬ ਦੇ ਲੋਕ ਸਾਨੂੰ ਸੀਐਮ ਆ ਜਿਹੜਾ ਉਹ ਨਹੀਂ ਲੋਕ ਬਣਾਉਣਗੇ। ਭਗਵੰਤ ਮਾਨ ਨੂੰ ਵੀ ਪਤਾ ਲੱਗ ਚੁੱਕਿਆ, ਉਹਨਾਂ ਦੇ ਐਮਐਲਏ ਨੂੰ ਵੀ ਪਤਾ ਲੱਗ ਚੁੱਕਿਆ ਕਿ ਦੁਬਾਰਾ ਸਾਡੀ ਵਾਰੀ ਨਹੀਂ ਆਉਣੀ। ਜਿੰਨਾ ਕੁਛ ਸਮੇਟ ਸਕਦੇ ਹੋ ਜਾਂਦੇ ਜਾਂਦੇ, ਹਨਾ, ਜਿਵੇਂ ਲਾ ਲਓ ਕਿਤੇ ਪਾਸੇ ਹਨੇਰੀ ਚੱਲ ਰਹੀ ਹੁੰਦੀ ਹੈ ਤੇ ਉੱਥੇ ਬਾਹਲਾ ਕੁਛ ਡਿੱਗਿਆ ਹੋਵੇ, ਆਪਦਾ ਸਮਾਨ ਖਿਲਰਿਆ ਹੋਵੇ, ਉਦੋਂ ਫਿਰ ਐਂ ਹੁੰਦਾ ਜਿਹੜਾ ਜਿੰਨਾ ਸਮਾਨ ਸਮੇਟਿਆ ਜਾਂਦਾ ਸਮੇਟ ਲਓ। ਤੇ ਹੁਣ ਉਹੀ ਹਾਲਾਤ ਇਹਨਾਂ ਦੇ ਹੋਏ ਵੇ ਨੇ, ਜਿੰਨਾ ਕੁਛ ਇਹ ਸਮੇਟ ਸਕਦੇ ਨੇ ਆਹ 2 ਸਾਲਾਂ ਦੇ ਵਿੱਚ ਇਹਨਾਂ ਨੇ ਸਮੇਟ ਲੈਣਾ ਤੇ ਪੰਜਾਬ ਤੇ ਹੋਰ ਜ਼ਿਆਦਾ ਜਿਹੜਾ ਕਰਜ਼ਾ ਚੜ੍ਹਾ ਦੇਣਾ ਕਿ ਕੱਲ੍ਹ ਨੂੰ ਜਿਹੜੀ ਹੋਰ ਸਾਡੇ ਤੋਂ ਬਿਨਾਂ ਸਰਕਾਰ ਆਊਗੀ ਉਹ ਵੀ ਜਲਦੀ ਜਲਦੀ ਜਿਹੜੀ ਮਤਲਬ ਉੱਠ ਨਾ ਸਕੇ।
ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਸਕਦੇ ਹੋ ਤੁਹਾਨੂੰ ਰਾਮਪੁਰਾ ਹਲਕੇ ਦੇ ਵਿੱਚ ਕਿਹਦੀ ਕਾਰਜਕਾਰੀ ਹੈ ਜਿਹੜੀ ਤੁਹਾਨੂੰ ਪਸੰਦ ਰਹੀ ਹੈ, ਚਾਹੇ ਉਹ ਸਿਕੰਦਰ ਸਿੰਘ ਮਲੂਕਾ ਹੈ, ਚਾਹੇ ਗੁਰਪ੍ਰੀਤ ਸਿੰਘ ਕਾਂਗੜ ਹੈ, ਚਾਹੇ ਹਲਕਾ ਵਿਧਾਇਕ ਬਲਕਾਰ ਸਿੱਧੂ ਹੈ। ਕਿ ਇਹਨਾਂ ਤਿੰਨਾਂ ਦੇ ਵਿੱਚੋਂ ਕਿਹਨਾਂ ਦੀ ਕਾਰਜਕਾਰੀ ਤੁਹਾਨੂੰ ਪਸੰਦ ਰਹੀ ਹੈ, ਕਿ ਇਹਨਾਂ ਤਿੰਨਾਂ ਦੇ ਵਿੱਚੋਂ ਕਿਹੜੇ ਲੱਗਦੇ ਆ ਤਿੰਨਾਂ ਦੇ ਵਿੱਚੋਂ ਮਤਲਬ ਐਮਐਲਏ ਜਿਹੜੇ, ਕਿ ਇਹ ਤਿੰਨਾਂ ਜਿਹੜੇ ਆਪਦੇ ਆਪਦੀ ਟਾਈਮ ਦੇ ਵਿੱਚ, ਚਾਹੇ ਸਿਕੰਦਰ ਸਿੰਘ ਮਲੂਕਾ ਜਿਵੇਂ ਐਮਐਲਏ ਰਹੇ, ਹਲਕਾ ਵਿਧਾਇਕ ਹੈ ਨਾ, ਇੱਥੋਂ ਰਹੇ ਆਪਣੇ ਰਾਮਪੁਰਾ ਤੋਂ, ਦੂਜੇ ਗੁਰਪ੍ਰੀਤ ਸਿੰਘ ਕਾਂਗੜ ਐਮਐਲਏ ਰਹੇ ਆ, ਤੀਜੇ ਬਲਕਾਰ ਸਿੱਧੂ, ਕਿ ਤਿੰਨਾਂ ਦੇ ਵਿੱਚੋਂ ਕਿਹਨਾਂ ਨੇ ਲੱਗਦਾ ਕਿ ਜ਼ਿਆਦਾ ਕੰਮ ਜਿਹੜਾ ਲੋਕਾਂ ਦਾ ਕਰਾਇਆ ਅਤੇ ਲੋਕਾਂ ਦੀਆਂ ਜ਼ਿਆਦਾ ਸਮੱਸਿਆਵਾਂ ਸੁਣੀਆਂ, ਉਹ ਤੁਸੀਂ ਕਮੈਂਟ ਰਾਹੀਂ ਜ਼ਰੂਰ ਦੱਸ ਦਿਓ। ਪਰ ਅੱਜ ਜਿਹੜੀ ਆਵਾਜ਼ ਰਾਮਪੁਰਾ ਦੇ ਵਿੱਚ ਬੁਲੰਦ ਹੋ ਜਾ ਰਹੀ ਹੈ, ਉਹ ਵੀ ਤੁਸੀਂ ਦੱਸ ਸਕਦੇ ਹੋ ਕਿ ਆਵਾਜ਼ ਕਿਹਨਾਂ ਦੀ ਬੁਲੰਦ ਮਤਲਬ ਹੋ ਰਹੀ ਹੈ ਜਿਹੜੀ। ਸਿਕੰਦਰ ਸਿੰਘ ਮਲੂਕਾ ਅਤੇ ਗੁਰਪ੍ਰੀਤ ਸਿੰਘ ਕਾਂਗੜ ਦਾ ਨਾਮ ਤਾਂ ਮਤਲਬ ਲਾ ਲਓ ਲਿਸਟ ਦੇ ਵਿੱਚ ਚੱਲ ਰਿਹਾ ਕਿ ਰਾਮਪੁਰਾ ਹਲਕਾ ਦੇ ਵਿੱਚ ਦੁਬਾਰਾ ਦੋਨੋਂ ਜਾਣੇ ਆਉਣੇ ਚਾਹੀਦੇ ਨੇ, ਕਿ ਇਹ ਕੰਮ ਬਹੁਤ ਇਹਨਾਂ ਨੇ ਕਰਾਏ ਨੇ। ਅਤੇ ਬਲਕਾਰ ਸਿੱਧੂ ਤੋਂ ਕੋਈ ਵੀ ਆਸ ਹੈ ਜਿਹੜੀ ਉਹ ਨਹੀਂ ਹੈਗੀ ਰਾਮਪੁਰੇ ਦੇ ਲੋਕਾਂ ਨੂੰ, ਕਿ ਹੁਣ ਤੱਕ ਵੀ ਬਹੁਤ ਕੁਛ ਆ ਜਿਹੜਾ ਰਾਮਪੁਰਾ ਦੇ ਵਿੱਚ ਚੱਲ ਰਿਹਾ। ਧੱਕੇ ਲੋਕਾਂ ਦੇ ਨਾਲ ਹੋ ਰਹੇ ਨੇ, ਨਸ਼ੇ ਵਾਲੇ ਖੋਹ ਕੇ ਭੱਜ ਜਾਂਦੇ ਨੇ ਪੈਸੇ, ਕੋਈ ਉਹਨਾਂ 'ਤੇ ਕਾਰਵਾਈ ਨਹੀਂ ਕੀਤੀ ਜਾਂਦੀ। ਕਿੰਨੀਆਂ ਚੋਰੀਆਂ ਹੋਈਆਂ, ਕੈਮਰੇ ਲੱਗੇ ਦਾ ਕੋਈ ਫਾਇਦਾ ਨਹੀਂ ਹੋਇਆ। ਇੱਕ ਤਰ੍ਹਾਂ ਦੇ ਕੈਮਰੇ ਲੱਗੇ ਹੋਏ ਨੇ, ਉਸ 'ਤੇ ਨਿਗ੍ਹਾ ਨਹੀਂ ਪ੍ਰੋਪਰ ਰੱਖੀ ਜਾਂਦੀ। ਜੋ ਕੁਛ ਕੈਮਰੇ ਦੇ ਅੱਗੇ ਹੋਈ ਜਾਂਦਾ ਉਹ ਬਸ ਹੋਈ ਜਾਣ ਦਿਓ। ਦੇਖਦੇ ਆ ਕਿ ਮਤਲਬ ਉਹਨਾਂ ਦੀ ਨਿਗ੍ਹਾ ਨਹੀਂ ਪ੍ਰੋਪਰ ਹੈਗੀ ਕਿ ਅਸੀਂ ਕੈਮਰੇ ਜੇਕਰ ਲੱਗਦਾ ਕੋਈ ਗਲਤ ਅਨਸਰ ਕਿੰਨੇ ਟਾਈਮ 'ਤੇ ਉਹ ਖੜ੍ਹੇ ਨੇ ਉਸ ਸਥਾਨ 'ਤੇ, ਤਾਂ ਮਤਲਬ ਪੁਲਿਸ ਪ੍ਰਸ਼ਾਸਨ ਉਸ ਚੀਜ਼ 'ਤੇ ਧਿਆਨ ਨਹੀਂ ਦਿੰਦਾ ਕਿ ਕੋਈ ਕੈਮਰੇ ਅੱਗੇ ਅੱਧਾ ਪੌਣਾ ਘੰਟਾ ਖੜ੍ਹਾ ਗਾ, ਟਾਈਮ 11 ਤੋਂ 12 ਵੱਜੇ ਹੋਏ ਨੇ, ਇਹ ਇਨਸਾਨ ਕਿਉਂ ਖੜ੍ਹੇ ਨੇ? ਉਹ ਕੈਮਰੇ ਦੇ ਵਿੱਚ ਦਿਖਾਈ ਦਿੰਦੇ ਨੇ, ਪਰ ਪੁਲਿਸ ਪ੍ਰਸ਼ਾਸਨ ਇਸ ਵੱਲ ਆ ਜਿਹੜਾ ਨਹੀਂ ਧਿਆਨ ਦਿੰਦਾ।